ਸਰ ਜੀ, ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਪਾਵਨ ਪਵਿੱਤਰ ਦਿਹਾੜੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਸਮੂਹ ਜਿਹੜਾ ਸੰਤ ਸਮਾਜ ਵੱਲੋਂ ਧੰਨ ਗੁਰੂ ਗਿਆਨਨਾਥ ਮਹਾਰਾਜ ਦਾ 168ਵਾਂ ਜਿਹੜਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਤੀਰਥ ਦੇ ਉੱਤੇ ਮਨਾਇਆ ਗਿਆ। ਸੋ ਅਸੀਂ ਸਾਰੀ ਹੀ ਸੰਗਤ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਤਿਗੁਰੂ ਗਿਆਨਨਾਥ ਮਹਾਰਾਜ ਨੇ, ਇਹ ਉਹ ਪਾਵਨ ਸਥਾਨ ਹੈ ਜਿੱਥੋਂ ਸ਼੍ਰੀ ਰਮਾਇਣ ਸਾਹਿਬ ਦਾ ਪ੍ਰਚਾਰ ਘਰ ਘਰ ਜਾ ਕੇ ਕੀਤਾ, ਪਿੰਡ ਪਿੰਡ ਜਾ ਕੇ ਕੀਤਾ। ਉਹਨਾਂ ਨੇ ਗੱਡੇ ਦੇ ਉੱਤੇ ਸਵਾਰੀ ਕਰਕੇ, ਦੇਖੋ ਸੁੱਖ ਸਾਧਨ ਉਦੋਂ ਨਹੀਂ ਹੁੰਦੇ ਸੀ, ਪਰ ਫਿਰ ਵੀ ਉਹਨਾਂ ਨੇ ਸ਼੍ਰੀ ਰਮਾਇਣ ਸਾਹਿਬ ਨੂੰ ਜਿਹੜਾ ਘਰ ਘਰ ਲੋਕਾਂ ਤੱਕ ਪਹੁੰਚਾਇਆ। ਔਰ ਇਸੇ ਰਮਾਇਣ ਦੇ ਆਧਾਰ ਦੇ ਉੱਤੇ ਹੀ ਜਿਹੜਾ ਜੋ ਅੱਜ ਸਾਡਾ ਤੀਰਥ ਆ, ਇਹ ਆਜ਼ਾਦ ਹੋਇਆ। ਅੱਜ ਅਸੀਂ ਜੋ ਇਸ ਤੀਰਥ ਦੇ ਉੱਤੇ ਨਤਮਸਤਕ ਹੁੰਦੇ ਹਾਂ, ਇਹ ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਦੇਣ ਆ। ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੇ ਸਾਡੇ ਰਹਿਬਰਾਂ ਨੇ, ਸਾਡੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਘਰ ਘਰ ਔਰ ਦੇਸ਼ ਵਿਦੇਸ਼ ਦੀ ਧਰਤੀ ਤੇ ਜਾ ਕੇ ਮੰਦਿਰ ਬਣਾਏ ਔਰ ਸ਼੍ਰੀ ਰਮਾਇਣ ਸਾਹਿਬ ਸਥਾਪਿਤ ਕੀਤੇ, ਸੋ ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਆਪਾਂ ਵੀ ਜਿਹੜਾ ਸ਼੍ਰੀ ਰਮਾਇਣ ਸਾਹਿਬ ਨੂੰ ਸੁਣਿਆ ਕਰੀਏ, ਸ਼੍ਰੀ ਰਮਾਇਣ ਸਾਹਿਬ ਨੂੰ ਪੜ੍ਹਿਆ ਕਰੀਏ, ਤਾਂ ਕਿ ਸਾਡੇ ਬੱਚੇ ਲਵ ਕੁਸ਼ ਵਰਗੇ ਮਹਾਨ ਹੋ ਸਕਣ ਅਤੇ ਜਿਹੜਾ ਪੜ੍ਹ ਲਿਖ ਕੇ ਜਿਹੜਾ ਉਹ ਵਿਦਵਾਨ ਬਣ ਸਕਣ।
ਬਹੁਤ ਬਹੁਤ ਧੰਨਵਾਦ।